ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਤੇ ਲਓ ਜੀ, ਅੱਜ ਆਪਾਂ ਫਿਰ ਤੁਹਾਨੂੰ ਬਣਾ ਕੇ ਦਿਖਾਵਾਂਗੇ ਵਿਆਹਾਂ ਦੇ ਵਿੱਚ ਜਿਹੜੀ ਚਟਣੀ ਬਣਦੀ ਹੈ ਜੀ, ਠੀਕ ਹੈ ਜੀ, ਇਮਲੀ ਦੀ, ਵੀ ਉਹ ਕਿਵੇਂ ਬਣਦੀ ਹੈ। ਜਿਹੜਾ ਜਿਹੜਾ ਉਹਦੇ ਵਿੱਚ ਸਮਾਨ ਪੈਂਦਾ, ਤੁਹਾਨੂੰ ਉਹ ਵੀ ਨਾਲ ਦੀ ਨਾਲ ਦੱਸੂਗੇ। ਅੱਜ ਆਪਾਂ ਨੇ ਜਿਹੜੀ ਭੱਠੀ ਆ ਮਤਲਬ ਚੜਾਈ ਹੋਈ ਹੈ ਜੀ, ਵਿਆਹ ਦੀ ਭਾਜੀ ਬਣਾ ਰਹੇ ਆ। ਆਹ ਦੇਖ ਲਓ, ਇੱਧਰ ਖੁਰਮੇ ਪਏ ਆ ਜੀ, ਮਿੱਠਾ ਮੁੱਠਾ ਲੱਗ ਗਿਆ, ਇੱਧਰ ਪਕੌੜੀਆਂ ਪਈਆਂ ਮਿੱਠੀਆਂ। ਤੇ ਆਹ ਆਪਾਂ ਨੇ ਜਿਹੜੀ ਆ ਦੋ ਕਿਲੋ ਇਮਲੀ ਆ ਜਿਹੜੀ ਗਰਮ ਪਾਣੀ 'ਚ ਘੋਲ ਕੇ ਰੱਖਤੀ ਆ, ਠੀਕ ਹੈ ਜੀ। ਇਹਨੂੰ ਪਈ ਨੂੰ ਹੋ ਗਿਆ ਤਕਰੀਬਨ ਘੰਟਾ, ਕੋਸੇ ਪਾਣੀ 'ਚ ਘੋਲ ਕੇ ਰੱਖੀ ਹੋਈ ਆ। ਤੇ ਹੁਣ ਇਹਨੂੰ ਛਾਣ ਕੇ ਇਹਦੀ ਬਣਾਵਾਂਗੇ ਆਪਾਂ ਚਟਣੀ। ਤੇ ਲਓ ਜੀ, ਇਮਲੀ ਨੂੰ ਆਪਾਂ ਛਾਣ ਲੈਂਦੇ ਆ ਜੀ ਚਾਲਣੀ ਦੇ ਸਹਾਇਤਾ ਨਾਲ ਦੇਗੇ ਦੇ ਵਿੱਚ, ਤੇ ਇਹਦਾ ਜਿਹੜਾ ਪਲਪ ਹੈ ਉਹ ਸਾਰਾ ਹੀ ਇਹਦੇ ਵਿੱਚ ਆਪਾਂ ਕੱਢ ਲਵਾਂਗੇ ਜੀ, ਠੀਕ ਹੈ ਜੀ। ਤੇ ਜਿਹੜਾ ਵੇਸਟ ਮਾਲ ਹੈ ਉਹਨੂੰ ਆਪਾਂ ਗੇਰ ਦੂੰਗੇ। ਤੇ ਲਓ ਜੀ, ਇੱਧਰ ਬਾਈ ਮੇਛੀ ਵੀਰ ਪਹੁੰਚ ਚੁੱਕੇ ਆ। ਮੇਛੀ ਵੀਰ, ਇੱਕ ਬਾਈ ਸਾਰਿਆਂ ਨੂੰ ਹੈਲੋ ਕਰ ਦੇ।
ਹੈਲੋ ਬਾਈ।
ਹਾਂ, ਲੈ ਵੀ ਬਾਈ, ਹੁਣ ਬਾਈ ਲਾਈਕ ਜ਼ਰੂਰ ਕਰਿਓ, ਠੀਕ ਹੈ ਨੀ? ਕਹਦੇ ਬਾਈ ਮੇਛੀ ਵੀਰ, ਕਹ ਬਾਈ ਲਾਈਕ ਕਰ ਦਿਓ।
ਲਾਈਕ ਕਰ ਦਿਓ ਬਾਈ।
ਹਾਂ ਹਾਂ, ਹੁਣ ਭਾਈ ਲਾਈਕ ਜ਼ਰੂਰ ਕਰ ਦਿਓ ਜੀ। ਲਓ ਵੀ, ਇੱਧਰ ਜੌਨੀ ਸਿੰਘ ਲੱਗਿਆ ਹੋਇਆ ਇਮਲੀ ਘੋਲਣ। ਇੱਕ ਵਾਰ ਥੋੜੀ ਜਿਹੀ ਹੋਰ ਘੋਲ ਲਵਾਂਗੇ ਤਾਂ ਜੋ ਚੰਗੀ ਤਰ੍ਹਾਂ ਜਿਹੜਾ ਇਹਦਾ ਪਲਪ ਇੱਧਰ ਆ ਜਾਵੇ। ਤੇ ਲਓ ਜੀ, ਇਹਨੂੰ ਪਾ ਲੈਂਦੇ ਆ ਹੁਣ ਇਹਦੇ ਵਿੱਚ।
ਆਟਾ ਲਿਆਉਣ ਦੇ ਥੱਲੇ ਦੇਖਣਾ।
ਤੇ ਲਓ ਜੀ, ਤਿੰਨ ਕਿਲੋ ਗੁੜ, ਠੀਕ ਹੈ ਜੀ, ਇਹਦੇ ਵਿੱਚ ਪਾਵਾਂਗੇ। ਤੇ ਲਓ ਜੀ, ਤਿੰਨ ਕਿਲੋ ਆਪਾਂ ਨੇ ਇਹਦੇ ਚ ਗੁੜ ਪਾ ਲਿਆ। ਤੇ ਇਹ ਜਿਹੜਾ ਪਾਣੀ ਹੈਗਾ ਟੋਟਲ ਅੱਠ ਤੋਂ ਨੌਂ ਲੀਟਰ ਜਿਹੜਾ ਪਾਣੀ ਇਹਦੇ ਵਿੱਚ ਪਊਗਾ। ਬਾਕੀ ਤੇ ਲਓ ਜੀ, ਨਮਕ ਪਾਵਾਂਗੇ ਤਕਰੀਬਨ ਤਕਰੀਬਨ ਸੌ ਗ੍ਰਾਮ ਇਹਦੇ ਵਿੱਚ, ਬਾਕੀ ਮਾੜਾ ਮੋਟਾ ਇੱਧਰ ਉੱਧਰ ਦੇਖ ਕੇ ਪੈ ਜਾਊਗਾ। ਤੇ ਲਓ ਜੀ, ਸੌ ਗ੍ਰਾਮ ਪਾ ਲਿਆ ਆਪਣੇ ਟਾਟਾ ਨਮਕ। ਤੇ ਲਓ ਜੀ, ਸੌ ਗ੍ਰਾਮ ਪਾਵਾਂਗੇ ਆਪਾਂ ਇਹਦੇ ਵਿੱਚ ਰੈੱਡ ਚਿੱਲੀ ਪਾਊਡਰ, ਬਾਕੀ ਮਾੜਾ ਮੋਟਾ ਇੱਧਰ ਉੱਧਰ, ਠੀਕ ਹੈ ਜੀ। ਆਹ ਲਓ ਜੀ। ਤੇ ਲਓ ਜੀ, ਹੁਣ ਜਦੋਂ ਤੱਕ ਹੀ ਨਾ ਗੁੜ ਮੈਲਟ ਨਹੀਂ ਹੋ ਜਾਂਦਾ ਤੇ ਨਮਕ ਵਗੈਰਾ ਮਿਰਚ ਐਨ ਚੰਗੀ ਤਰ੍ਹਾਂ ਉਬਲ ਨਹੀਂ ਜਾਂਦੀ, ਉਦੋਂ ਤੱਕ ਇਹਦੀ ਵੇਟ ਕਰਦੇ ਹਾਂ ਜੀ। ਜਦੋਂ ਇਹ ਥੋੜਾ ਟਾਈਮ ਪੱਕ ਗਈ, ਉਸ ਤੋਂ ਬਾਅਦ ਥੋੜੇ ਜਿਹੇ ਮਸਾਲੇ ਇਹਦੇ ਵਿੱਚ ਆਪਾਂ ਹੋਰ ਐਡ ਕਰੂੰਗੇ। ਤੇ ਲਓ ਜੀ, ਕਾਲਾ ਨਮਕ ਪਾਵਾਂਗੇ ਇਹਦੇ ਵਿੱਚ ਪੰਜਾਹ ਤੋਂ ਸੱਠ ਗ੍ਰਾਮ, ਠੀਕ ਹੈ ਜੀ। ਆਹ ਲਓ ਜੀ, ਕਾਲਾ ਨਮਕ ਹੋ ਗਿਆ। ਤੇ ਲਓ ਜੀ, ਥੋੜੇ ਜਿਹੇ ਤੇਜ਼ ਪੱਤੇ ਗੇਰ ਲੂੰਗੇ, ਇਹਨਾਂ ਨਾਲ ਫਲੇਵਰ ਵਧੀਆ ਆ ਜਾਂਦਾ ਏ। ਤੇ ਲਓ ਜੀ, ਜਿਹੜਾ ਇਮਲੀ ਦਾ ਪਲਪ ਤੇ ਗੁੜ ਸ਼ੱਕਰ ਪੱਕਦੀ ਨੂੰ ਤਕਰੀਬਨ ਪੰਦਰਾਂ ਤੋਂ ਵੀਹ ਮਿੰਟ ਆ ਜਿਹੜੇ ਹੋ ਚੁੱਕੇ ਆ ਜੀ।
ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਜੀ ਥੋੜ੍ਹੀ ਜਿਹੀ ਖੰਡ, ਯਾਨੀ ਇੱਕ ਡੇਢ ਕਿਲੋ। ਇਹਨਾਂ ਜਦੋਂ ਆਪਾਂ ਮਿਕਸ ਕਰਕੇ ਪਾਉਂਦੇ ਆ ਤਾਂ ਵਧੀਆ ਫਲੇਵਰ ਆਉਂਦਾ, ਠੀਕ ਆ ਜੀ। ਤੇ ਲਓ ਜੀ, ਆਪਾਂ ਨੇ ਹੁਣ ਖੰਡ ਪਾ ਲਈ ਹੈ ਜੀ ਇਹਦੇ ਵਿੱਚ, ਤੇ ਇਹਨੂੰ ਦੋ ਚਾਰ ਮਿੰਟ ਹੋਰ ਪਕਾ ਲਾਂਗੇ। ਤੇ ਲਓ ਜੀ, ਹੁਣ ਇਹਦੇ ਵਿੱਚ ਅਜੰਤਾ ਦਾ ਫੂਡ ਕਲਰ ਐਡ ਕਰਾਂਗੇ ਆਪਾਂ, ਠੀਕ ਹੈ ਜੀ, ਤਕਰੀਬਨ ਦਸ ਪੰਦਰਾਂ ਗ੍ਰਾਮ, ਬਾਕੀ ਦੇਖ ਕੇ ਲਾ ਲਓਗੇ ਮਾੜਾ ਮੋਟਾ। ਅਸੀਂ ਤਾਂ ਮਤਲਬ ਇੱਦਾਂ ਹੀ ਲਾਉਂਦੇ, ਤੁਸੀਂ ਮਤਲਬ ਦਸ ਪੰਦਰਾਂ ਗ੍ਰਾਮ ਹੀ ਲਾਉਣਾ ਹੈ, ਠੀਕ ਹੈ ਜੀ। ਤੇ ਲਓ ਜੀ, ਇਹਨੂੰ ਹੁਣ ਕਰ ਦਿੰਦੇ ਆ ਮਿਕਸ। ਤੇ ਲਓ ਜੀ, ਹੁਣ ਬਣਾਉਂਦੇ ਆ ਅਰਾਰੋਟ ਦਾ ਘੋਲ, ਯਾਨੀ ਸਲਰੀ। ਇਹ ਹੈਗਾ ਜੀ ਤਕਰੀਬਨ ਤਿੰਨ ਸਾਢੇ ਤਿੰਨ ਸੌ ਗ੍ਰਾਮ ਅਰਾਰੋਟ, ਤੇ ਇਹਦੇ ਵਿੱਚ ਪਾਣੀ ਪਾ ਕੇ ਇਹਨੂੰ ਘੋਲ ਲੂੰਗੇ। ਤੇ ਹੁਣ ਘੋਲ ਕੇ ਫਿਰ ਆਪਾਂ ਇਹਨੂੰ ਪਾਵਾਂਗੇ ਉਹਦੇ ਵਿੱਚ, ਇਮਲੀ ਦੇ ਵਿੱਚ। ਤੇ ਲਓ ਜੀ, ਅਰਾਰੋਟ ਆ ਜਿਹੜਾ ਘੁਲ ਚੁੱਕਿਆ, ਤੇ ਹੁਣ ਆਪਾਂ ਇਹਦੇ ਵਿੱਚ ਇਹਨੂੰ ਥੋੜ੍ਹਾ ਥੋੜ੍ਹਾ ਐਡ ਕਰੂੰਗੇ ਤੇ ਨਾਲੇ ਇਹਨੂੰ ਹਿਲਾਈ ਜਾਊਂਗੇ, ਕਿਉਂਕਿ ਹਿਲਾਉਣਾ ਤਾਂ ਜ਼ਰੂਰੀ ਹੈ, ਨਹੀਂ ਇਹਦੇ ਵਿੱਚ ਨਾ ਹਿਲਾਉਂਗੇ ਤਾਂ ਆਪਾਂ ਇਹਦੇ ਵਿੱਚ ਗੁਠਲੀਆਂ ਬਣ ਜਾਂਦੀਆਂ। ਇਸ ਕਰਕੇ ਜਦੋਂ ਵੀ ਤੁਸੀਂ ਅਰਾਰੋਟ ਇਮਲੀ ਦੇ ਵਿੱਚ ਪਾਉਣਾ ਹੈ, ਠੀਕ ਹੈ ਜੀ, ਤਾਂ ਤੁਸੀਂ ਇਹਨੂੰ ਨਾਲ ਦੀ ਨਾਲ ਹਿਲਾਈ ਜਾਣਾ ਤਾਂ ਜੋ ਇਹਦੇ ਵਿੱਚ ਗੱਠਾਂ ਨਾ ਬਣਨ, ਗੁਠਲੀਆਂ ਨਾ ਬਣਨ। ਤੇ ਨਾਲੇ ਜੇ ਵੀਡੀਓ ਵਧੀਆ ਲੱਗੀ, ਇੱਕ ਪਿਆਰਾ ਜਿਹਾ ਲਾਈਕ ਜ਼ਰੂਰ ਕਰ ਦਿਓ ਜੀ, ਕਮੈਂਟ ਕਰ ਦਿਓ ਜੀ। ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਤੇ ਲਓ ਜੀ, ਆਹ ਦੇਖੋ ਚਟਣੀ ਆ ਜਿਹੜੀ ਗਾੜ੍ਹੀ ਹੋਣ ਲੱਗ ਗਈ ਹੈ ਜੀ। ਕਲਰ ਦੇਖੋ ਤੁਸੀਂ ਕਿੰਨਾ ਵਧੀਆ ਆ ਗਿਆ। ਸੋ ਇਸ ਤਰੀਕੇ ਨਾਲ ਬਣਾਉਂਦੇ ਆ ਜੀ ਅਸੀਂ ਵਿਆਹਾਂ ਦੇ ਵਿੱਚ ਜਿਹੜੀ ਕਿ ਪਕੌੜੇ ਵਾਲੀ ਇਮਲੀ ਵਾਲੀ ਮਿੱਠੀ ਚਟਣੀ ਹੁੰਦੀ ਹੈ ਜੀ, ਉਹ ਇਸ ਤਰੀਕੇ ਨਾਲ ਬਣਾਈ ਜਾਂਦੀ ਆ। ਤੇ ਇਹਨੂੰ ਆਪਾਂ ਦਸ ਕੁ ਮਿੰਟ ਆ ਜਿਹੜੀ ਹੋਰ ਪਕਾ ਲਵਾਂਗੇ ਮਿੱਠੀ ਆਂਚ ਪਰ, ਤਾਂ ਜੋ ਅਰਾਰੋਟ ਵੀ ਥੋੜ੍ਹਾ ਜਿਹਾ ਪੱਕ ਜਾਵੇ। ਤੇ ਲਓ ਜੀ, ਇਮਲੀ ਪੱਕਦੀ ਨੂੰ ਦਸ ਕੁ ਮਿੰਟ ਹੋ ਗਏ ਜੀ ਚਟਣੀ ਨੂੰ। ਤੇ ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਬਰੀਕ ਮਗਜ। ਆਹ ਲਓ ਜੀ, ਠੀਕ ਹੈ ਜੀ, ਬਰੀਕ ਮਗਜ ਪਾ ਲੂੰਗੇ, ਪਾ ਦੇ ਵੀਰ। ਤੇ ਲਓ ਜੀ, ਥੋੜ੍ਹੀਆਂ ਜਿਹੀਆਂ ਦਾਖਾਂ ਐਡ ਕਰ ਦੂੰਗੇ, ਇਹ ਵੀ ਚਟਣੀ ਦੇ ਵਿੱਚ ਵਧੀਆ ਲੱਗਦੀਆਂ। ਤੇ ਲਓ ਜੀ, ਥੋੜ੍ਹੇ ਜਿਹੇ ਪਾ ਦਾਂਗੇ ਇਹਦੇ ਵਿੱਚ ਆਪਾਂ ਕਾਜੂ ਟੁਕੜਾ। ਤੇ ਲਓ ਜੀ, ਪੰਜਾਹ ਤੋਂ ਸੱਠ ਗ੍ਰਾਮ ਲਾਵਾਂਗੇ ਆਪਾਂ ਇਹਨੂੰ ਸੁੰਢ ਪਾਊਡਰ। ਇਹ ਨਾਲ ਵੀ ਇਹ ਜਿਹੜਾ ਫਲੇਵਰ ਹੈ ਉਹ ਵਧੀਆ ਆ ਜਾਂਦਾ ਜੀ। ਲਓ ਜੀ, ਪੰਜਾਹ ਤੋਂ ਸੱਠ ਗ੍ਰਾਮ ਸੁੰਢ ਪਾਊਡਰ ਕਰਾਂਗੇ ਮਿਕਸ। ਚਟਣੀ ਬਣ ਕੇ ਰੈਡੀ ਆ ਜੀ। ਸੋ ਹੁਣ ਇੱਕ ਪਿਆਰਾ ਜਿਹਾ ਲਾਈਕ ਕਮੈਂਟ ਜ਼ਰੂਰ ਕਰ ਦਿਓ ਜੀ, ਠੀਕ ਹੈ ਜੀ। ਵੀਡੀਓ ਵਧੀਆ ਲੱਗੀ ਤੇ ਮਿਲਦੇ ਹਾਂ ਹੁਣ ਫਿਰ ਆਪਾਂ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।